ਤੋਂ ਪੱਲੇ ਪੈਂਡੇ ਲਾਗੀ। ਮਹੱਲਾ ਪੰਜਵਾਂ। ਫਿਰਦੀ ਫਿਰਦੀ ਨਾਨਕ ਜੀਉ ਹਉ ਪਾਵੀ ਸੀ ਬਹੁਤ ਦਿਸਾਵਰ ਬੰਦਾ। ਤੂੰ ਸੁਖ ਸੁਖਾਲੀ ਸੁਤੀ ਜਾ ਗੁਰਾ ਮਿਲੈ ਸੱਜਣ ਮੈਂ ਲੱਧਾ। ਪਉੜੀ ਸਭੇ ਦੁੱਖ ਸੰਤਾਪ ਜਾਂ ਤੁਧੋਂ ਭੁੱਲੀਐ, ਵਜੇ ਕੀਚਨਾ ਲੇਖੋ ਪਾਵਤਾ ਕਹੀ ਨਾ ਭੁੱਲੀਐ। ਜਿਸਨੂੰ ਵਿਸਰੈ ਨਾਉ ਸੋ ਨਿਰਧਨ ਕਾਂਢੀਐ, ਜਿਸਨੂੰ ਵਿਸਰੈ ਨਾਉ ਸੋ ਹੋ ਜੋ ਜੋ ਨਿਹਾਂਢੀਐ। ਜਿਸ ਖਸਮ ਨ ਆਵੇ ਚੇਤ ਤਿਸ ਜਮ ਡੰਡ ਦੇ, ਜਿਸ ਖਸਮ ਨ ਆਵੇ ਚੇਤਾ ਰੋਗੀ ਸੇ ਗਣੇ, ਜਿਸ ਖਸਮ ਨ ਆਵੇ ਚੇਤ ਸੋ ਕਰੋ ਹੰਕਾਰੀਆ। ਸੋਇ ਦੇਹਲਾ ਜਗ ਜਿਨ ਨਾਉ ਵਿਸਾਰੀਆ। ਸ਼ਲੋਕ ਮਹੱਲਾ ਪੰਜਵਾਂ। ਤੈਡੀ ਬੰਦਸ ਮੈਂ ਕੋਈ ਨਾ ਡਿਠਾ, ਤੂੰ ਨਾਨਕ ਮਨ ਭਾਣਾ। ਕੂਲ ਕਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤਾ ਪਛਾਣ। ਮਹੱਲਾ ਪੰਜਵਾਂ। ਪਾਵ ਸੁਹਾਵੇ ਜਾਂ ਤੋ ਤੇਰੇ ਜੁਲਦੇ ਸਿੱਖ ਸੁਹਾਵਾ ਚਰਨੀ, ਮੁਖ ਸੁਹਾਵਾ ਜਾਂ ਤੋ ਜਸ ਗਾਵੇ ਜੀਆ। ਦਇਆ ਤੋਂ ਸਰਨੀ। ਪਉੜੀ ਮਿਲ ਨਾਰੀ ਸਤਸੰਗ ਮੰਗਲ ਗਾਵੀਆ, ਕਰ ਕਾ ਹੋਆ ਬੋਦਾਨਾ ਬਹੁਰ ਨਾ ਧਾਵੀਆ। ਮਿਟਦੇ ਦੁਰਮਤ ਦੁਰਤ ਸੋਏ ਕੂੜਾਵੀਆ, ਸੀਲਵੰਤ ਪ੍ਰਧਾਨ ਹਿਰਦੈ ਸਜਾਵੀਆ।
ਇੱਕ ਮਿੰਟ।